ਉਹਨਾਂ ਨੂੰ ਮਾਣ ਸੀ ਖੁਦ ਤੇ, ਝੁਕਾ ਕੇ ਮੈਂ ਰਹਾ ਪਰਬਤ, ਉਹਨਾਂ ਨੂੰ ਕੀ ਖਬਰ ਪਹਿਲਾਂ ਬੜੇ ਤੂਫਾਨ ਆਏ ਨੇ। ਗਜ਼ਲ ਹੈ ਜੀ, ਖੁਦਗਰਜਾਂ ਦੀ ਯਾਰੀ ਨਾਲੋਂ ਚੰਗੇ ਹਾਂ। ਖੁਦਗਰਜਾਂ ਦੀ ਯਾਰੀ ਨਾਲੋਂ ਚੰਗੇ ਹਾਂ, ਦੇਣੇ ਤੋਂ ਇਨਕਾਰੀ ਨਾਲੋਂ ਚੰਗੇ ਹਾਂ। ਖੁਦਗਰਜਾਂ ਦੀ ਯਾਰੀ ਨਾਲੋਂ ਚੰਗੇ ਹਾਂ, ਦੇਣੇ ਤੋਂ ਇਨਕਾਰੀ ਨਾਲੋਂ ਚੰਗੇ ਹਾਂ। ਮੰਗਣ ਨਾਲੋਂ ਚੰਗਾ ਸਬਰ ਜ਼ਰੂਰੀ ਹੈ। ਮੰਗਣ ਨਾਲੋਂ ਚੰਗਾ ਸਬਰ ਜ਼ਰੂਰੀ ਹੈ, ਲੈਣੀ ਚੀਜ਼ ਉਧਾਰੀ ਨਾਲੋਂ ਚੰਗੇ ਹਾਂ। ਮਰਨ ਬਰਾਬਰ ਹੁੰਦਾ ਅਣਖੀ ਬੰਦੇ ਨੂੰ। ਪੰਛੀ ਸਾਹਿਬ, ਮਰਨ ਬਰਾਬਰ ਹੁੰਦਾ ਹੈ ਅਣਖੀ ਬੰਦੇ ਨੂੰ, ਝੂਠੀ ਉਸ ਸਰਦਾਰੀ ਨਾਲੋਂ ਚੰਗੇ ਹਾਂ। ਆਪ ਬੁਲਾ ਕੇ ਪੁੱਛੇ ਨਾ ਜੋ ਘਰ ਆਏ, ਆਪ ਬੁਲਾ ਕੇ ਪੁੱਛੇ ਨਾ ਜੋ ਘਰ ਆਏ, ਝੂਠੀ ਉਸ ਦਿਲਦਾਰੀ ਨਾਲੋਂ ਚੰਗੇ ਹਾਂ। ਭੱਠ ਪਵੇ ਉਹ ਸੋਨਾ ਕੰਨਾਂ ਖਾਵੇ ਜੋ, ਭੱਠ ਪਵੇ ਉਹ ਸੋਨਾ ਕੰਨਾਂ ਨੂੰ ਖਾਵੇ, ਝੂਠੇ ਰੰਗ ਲਲਾਰੀ ਨਾਲੋਂ ਚੰਗੇ ਹਾਂ। ਲੋਕਾਂ ਦਾ ਕੀ ਕਹਿੰਦੇ ਨੇ ਤਾਂ ਕਹਿਣ ਦਿਓ, ਲੋਕਾਂ ਦਾ ਕੀ ਕਹਿੰਦੇ ਨੇ ਤਾਂ ਕਹਿਣ ਦਿਓ, ਝੂਠੇ ਯਾਰ ਮਕਾਰੀ ਨਾਲੋਂ ਚੰਗੇ ਹਾਂ। ਐਵੇਂ ਦਿਲ ਤੇ ਲਾਇਆ ਨਾ ਕਰ ਤੂੰ ਸੋਹਲ। ਵਕਤ ਹੈ ਜੀ। ਐਵੇਂ ਦਿਲ ਤੇ ਲਾਇਆ ਨਾ ਕਰ ਤੂੰ ਸੋਹਲ, ਝੂਠੀ ਸ਼ਾਨ ਬਜ਼ਾਰੀ ਨਾਲੋਂ ਚੰਗੇ ਹਾਂ, ਝੂਠੀ ਸ਼ਾਨ ਬਜ਼ਾਰੀ ਨਾਲੋਂ ਚੰਗੇ ਹਾਂ। ਧੰਨਵਾਦ।